ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸ਼ਿਕਾਰ ਖੇਲਣ ਵਗ ਗਿਆ, ਉਹਨੂੰ ਰਾਤ ਪੈ ਗਈ। ਤਾਂ ਉੱਥੋਂ ਮਹਿਲ ਉਹਦਾ ਬਹੁਤ ਦੂਰ ਰਹਿ ਗਿਆ। ਉਹਨੇ ਸੋਚਿਆ ਵੀ ਹੁਣ ਐਡੀ ਦੂਰ ਕੀ ਜਾਊਂਗਾ, ਵੀ ਮੈਂ ਰਾਤ ਇੱਥੇ ਹੀ ਕਿਸੇ ਦੇ ਕੱਟ ਲੈਨਾ। ਇੱਕ ਪਿੰਡ ਸੀ, ਉੱਥੇ ਕਿਸੇ ਦੇ ਘਰੇ ਵਗ ਗਿਆ। ਘਰ ਸੀ ਉਹ ਪੰਡਤਾਂ ਦਾ। ਉਹਨਾਂ ਨੂੰ ਕਹਿਣ ਲੱਗਿਆ ਵੀ ਭਾਈ, ਇੱਕ ਮੈਨੂੰ ਮੰਜਾ ਦੇ ਦਿਓ ਵੀ ਮੈਂ ਰਾਤ ਕੱਟਣੀ ਹੈ। ਉਹ ਕਹਿਣ ਲੱਗੇ, ਕੋਈ ਨਾ ਜੀ, ਪ੍ਰਸ਼ਾਦਾ ਵੀ ਛਕਾਵਾਂਗੇ। ਤੇ ਭਾਈ ਉਹ ਕਹਿੰਦਾ ਵੀ ਮੈਂ ਖਾਣਾ ਪੀਣਾ ਕੁਛ ਨਹੀਂ, ਬਸ ਮੈਨੂੰ ਤਾਂ ਮੰਜਾ ਦੇ ਦਿਓ। ਉਹ ਪੰਡਤਾਂ ਦੇ ਹੈਗੇ ਸੀ ਉਹ ਗਰੀਬ ਜਿਹੇ ਹੀ। ਅੰਦਰ ਬਹੂ ਦੇ ਉਹਨਾਂ ਦੇ ਬੱਚਾ ਹੋਣਾ ਸੀ, ਉਹਦਾ ਟਾਈਮ ਸੀ ਬੱਚੇ ਦਾ ਜਨਮ ਲੈਣ ਦਾ। ਤਾਂ ਰਾਜੇ ਨੂੰ ਬਾਹਰਲੇ ਪਾਸੇ ਬੀਹੀ ਦੇ ਵਿੱਚ ਮੰਜਾ ਡਾਹ ਤਾ ਉਹਨਾਂ ਨੇ ਗੇਟ ਦੇ ਮੂਹਰੇ ਆਪਦੇ। ਹੁਣ ਦੋ ਤਿੰਨ ਬੁੜੀਆਂ ਆਈਆਂ, ਕੋਈ ਸੱਜੇ ਦੀ ਲੰਘ ਗਈ, ਕੋਈ ਖੱਬੇ ਦੀ ਲੰਘ ਕੇ ਅੰਦਰ ਵੜ ਗਈ। ਇੱਕ ਬੁੜੀ ਰਾਜੇ ਦੇ ਮੰਜੇ ਦੇ ਹੇਠ ਦੀ ਲੰਘ ਕੇ ਅੰਦਰ ਵੜੀ। ਰਾਜੇ ਨੇ ਸੋਚਿਆ ਵੀ ਇਹ ਕੀ ਗੱਲ ਹੋਈ, ਇਹ ਹੇਠ ਦੀ ਕਿਉਂ ਲੰਘੀ ਹੈ ਬਈ? ਵੀ ਇਹਦਾ ਧਿਆਨ ਰੱਖਦਾ, ਮੁੜਦੀ ਨੂੰ ਫੜੂੰਗਾ, ਇਹਨੂੰ ਪੁੱਛੂੰਗਾ। ਤਾਂ ਭਾਈ ਬੈਠਾ ਮੰਜੇ ਤੇ ਉਵੇਂ ਹੀ। ਜਦੋਂ ਉਹ ਚਿਰ ਬਾਅਦ ਨਿਕਲੀਆਂ ਅੰਦਰੋਂ, ਉਹਨੇ ਬਾਂਹ ਫੜ ਲਈ ਉਹਦੀ। ਕਹਿੰਦਾ ਵੀ ਮਾਤਾ, ਆਹ ਇੱਧਰ ਦੀ ਗਈਆਂ, ਉੱਧਰ ਦੀ ਗਈਆਂ, ਵੀ ਤੂੰ ਮੰਜੇ ਹੇਠ ਦੀ ਕਿਉਂ ਗਈ? ਵੀ ਕਾਰਨ ਦੱਸ ਕੇ ਜਾ। ਉਹ ਕਹਿੰਦੀ ਵੀ ਤੂੰ ਮੈਨੂੰ ਵਗ ਜਾਣ ਦੇ ਭਾਈ, ਤੈਂ ਕੀ ਲੈਣਾ ਹੈ? ਕਹਿੰਦਾ ਨਾ, ਮੈਨੂੰ ਤਾਂ ਦੱਸ ਵੀ ਗੱਲ ਕੀ ਹੈ ਇਹੀ ਜਿਹੀ ਇਹ। ਜਦੋਂ ਨਾ ਮੰਨਿਆ, ਕਹਿੰਦੀ ਮੈਂ ਤਾਂ ਵਿਹੁ ਮਾਤਾ, ਇਹਨਾਂ ਦੇ ਮੁੰਡਾ ਹੋਇਆ ਰਾਤ, ਉਹਦੇ ਸੰਜੋਗ ਲਿਖਣ ਆਈ ਤੀ ਕਹਿੰਦੀ। ਉਹ ਕਹਿੰਦਾ ਫਿਰ ਮੈਨੂੰ ਉਹ ਵੀ ਦੱਸ ਜਾ, ਕਹਿੰਦਾ ਕੀ ਲਿਖਿਆ? ਕਹਿੰਦੀ ਤੂੰ ਇੰਨੀ ਜਿੱਦ ਨਾ ਕਰ, ਤੈਂ ਕੀ ਲੈਣਾ? ਉਹ ਕਹਿੰਦਾ ਨਹੀਂ ਮਾਤਾ, ਹੱਥ ਬੰਨ੍ਹ ਕੇ ਜ਼ਰੂਰ ਦੱਸ ਕੇ ਜਾ ਫਿਰ ਵੀ ਬੱਚੇ ਦੇ ਭਾਗਾਂ 'ਚ ਕੀ ਲਿਖ ਕੇ ਗਈਆਂ। ਉਹਨੂੰ ਕਹਿੰਦੀ ਲੈ ਸੁਣ ਲੈ ਫਿਰ।
ਕਹਿੰਦੀ ਜਦੋਂ ਇਹ 18 ਸਾਲ ਦਾ ਹੋ ਗਿਆ, ਇਹਨੂੰ 19ਵਾਂ ਲੱਗ ਗਿਆ, ਇਹ ਇਹਨੂੰ ਵਿਆਹੁਣਗੇ, ਮੁੰਡੇ ਦਾ ਕਾਲ ਹੈ ਉਸ ਦਿਨ, ਵਿਆਹ ਵਾਲੇ ਦਿਨ। ਉਹ ਕਹਿੰਦਾ, ਕਿਵੇਂ? ਕਹਿੰਦੀ ਇਹ ਜਦੋਂ ਇੱਥੋਂ ਜਾਣਗੇ ਬਰਾਤ ਲੈ ਕੇ, ਉੱਥੇ ਕਹਿੰਦੀ ਪਹੁੰਚਣਗੇ ਨਹੀਂ ਹਜੇ, ਰਾਹ 'ਚ ਕਹਿੰਦੀ ਉਸੇ ਪਿੰਡ 'ਚ ਜਾ ਕੇ ਜਿੱਥੇ ਇਹਨੇ ਵਿਆਹੁਣ ਜਾਣਗੇ ਮੁੰਡੇ ਨੂੰ, ਉੱਥੇ ਕਹਿੰਦੀ ਜਿੱਥੇ ਬਰਾਤ ਉਤਰੂਗੀ ਨਾ, ਉੱਥੇ ਕਹਿੰਦੀ ਇੱਕ ਡਾਹਣਾ ਟੁੱਟ ਕੇ ਡਿੱਗੂ ਇਹਦੇ ਤੇ, ਮੁੰਡਾ ਉਹਦੇ ਥੱਲੇ ਆਊਗਾ। ਰਾਜਾ ਕਹਿਣ ਲੱਗਿਆ ਵੀ ਜੇ ਮਾਤਾ ਇਹਨੂੰ ਮੈਂ ਬਚਾ ਲਾਂ ਉੱਥੋਂ, ਫੇਰ ਤਾਂ ਨਹੀਂ ਮਰਦਾ? ਉਹ ਕਹਿੰਦੀ ਫੇਰ ਇਹ ਅੰਦਰ ਫੇਰੇ ਲਊਗਾ ਛੱਤ ਦੇ ਹੇਠਾਂ, ਉਹ ਛੱਤ ਡਿੱਗੂਗੀ, ਸਾਰੇ ਬਚ ਜਾਣਗੇ, ਇਹ ਇਕੱਲਾ ਮਰ ਜੂਗਾ। ਉਹ ਕਹਿੰਦਾ, ਮਾਤਾ ਜੀ ਉੱਥੋਂ ਬਚਾ ਲਾਂ ਮੈਂ? ਕਹਿੰਦੀ ਫੇਰ ਸ਼ੇਰ ਮਾਰੂਗਾ ਇਹਨੂੰ, ਸ਼ੇਰ ਤੋਂ ਨਹੀਂ ਬਚਦਾ, ਵੀ ਇਹਦਾ ਕਾਲ ਜ਼ਰੂਰ ਹੈ ਉਸ ਦਿਨ। ਚਲੋ ਜੀ, ਉਹ ਤਾਂ ਬਾਗੀ ਕਹਿ ਕੇ। ਰਾਜੇ ਨੇ ਸੋਚਿਆ ਵੀ ਵਿਚਾਰੇ ਗਰੀਬ ਨੇ, ਵੀ ਕਰਾਂ ਕੋਈ ਹੀਲਾ। ਉਹਨਾਂ ਨੂੰ ਕਹਿੰਦਾ, ਭਾਈ ਇੱਕ ਪੈੱਨ ਤੇ ਉਹ ਦੇ ਦਿਓ ਮੈਨੂੰ ਕਾਗਜ਼। ਉਹਦੇ ਉੱਤੇ ਚਿੱਠੀ ਲਿਖਤੀ ਵੀ ਮੈਂ ਫਲਾਨੇ ਸ਼ਹਿਰ ਦਾ ਰਾਜਾ, ਅੱਜ ਤੋਂ ਜਦੋਂ 18 ਸਾਲ ਦਾ ਪੂਰਾ ਹੋ ਗਿਆ ਤੁਹਾਡਾ ਮੁੰਡਾ, 19ਵੇਂ 'ਚ ਲੱਗੂ, ਤੁਸੀਂ ਇਹਦਾ ਵਿਆਹ ਕਰੋਗੇ। ਵੀ ਜਦੋਂ ਵੀ ਇਹਦਾ ਵਿਆਹ ਕਰੋ ਤਾਂ ਮੈਨੂੰ ਬੁਲਾਉਣਾ ਨਾ ਭੁੱਲਿਓ, ਵੀ ਆਹ ਚਿੱਠੀ ਨੂੰ ਸਾਂਭ ਕੇ ਰੱਖ ਲਓ। ਭਾਈ ਉਹਨਾਂ ਨੂੰ ਦੇ ਕੇ ਵਗ ਗਿਆ ਰਾਜਾ। ਉਹਨਾਂ ਨੇ ਵੀ ਚਿੱਠੀ ਪੜ੍ਹ ਕੇ ਸਾਂਭ ਲਈ। ਸਾਂਭੀ ਹੋਈ ਤਾਂ ਹੁਣ ਲੰਘਦਾ ਟਾਈਮ ਤਾਂ ਆ ਗਏ, 18 ਸਾਲ ਦਾ ਹੋ ਗਿਆ, 19ਵਾਂ ਲੱਗ ਗਿਆ, ਵਿਆਹੁਣ ਦੀਆਂ ਤਿਆਰੀਆਂ ਕਰ ਲਈਆਂ ਮੁੰਡੇ ਨੂੰ। ਉਹ ਗੱਲ ਭੁੱਲ ਭੁਲਾ ਗਏ ਚਿੱਠੀ ਵਾਲੀ ਤਾਂ। ਹੁਣ ਜਦੋਂ ਵਿਆਹ ਦੀਆਂ ਤਿਆਰੀਆਂ ਨੇ ਤਾਂ ਕਿਸੇ ਕੂੜ ਕਬਾੜੇ ਜਿਹੇ ਚੋਂ ਉਹ ਕਾਗਜ਼ ਥਿਆ ਗਿਆ ਭਾਈ, ਪਾਟਿਆ ਪੁਰਾਣਾ ਜਿਹਾ। ਚੱਕ ਲਿਆ। ਚੱਕ ਕੇ ਜਦੋਂ ਖੋਲ੍ਹ ਕੇ ਪੜ੍ਹਿਆ, ਕਹਿੰਦੇ ਆਪਾਂ ਤਾਂ ਭੁੱਲੇ ਬੈਠੇ ਆਂ ਵੀ ਉਹ ਰਾਜਾ ਆਹ ਦੇ ਕੇ ਗਿਆ ਤੀ, ਵੀ ਆਪਾਂ ਬੰਦਾ ਭੇਜੋ ਰਾਜੇ ਕੋਲੇ ਆਹ ਕਾਗਜ਼ ਦੇ ਕੇ। ਭਾਈ ਉਹ ਆਸ ਲਾਈ ਬੈਠੇ ਵੀ ਆਪਾਂ ਗਰੀਬ ਆਂ, ਆਪਾਂ ਨੂੰ ਰਾਜਾ ਕੁਛ ਮਦਦ ਕਰਕੇ ਜਾਊ ਆਪਣੀ, ਵੀ ਉਹਨੇ ਤਾਂ ਚਿੱਠੀ ਦਿੱਤੀ ਹੋਊ ਆਪਾਂ ਨੂੰ। ਤਾਂ ਜਦੋਂ ਗਏ ਰਾਜੇ ਦੇ ਲਵੇ, ਉਹ ਫੜਾਤੀ, ਪਹੁੰਚਾਤੀ ਚਿੱਠੀ।
ਰਾਜੇ ਦੇ ਵੀ ਪੜ੍ਹ ਕੇ ਯਾਦ ਆ ਗਿਆ ਸਾਰਾ ਕੁਛ। ਤਾਂ ਰਾਜਾ ਭਾਈ ਵਗ ਗਿਆ ਫੌਜ ਲੈ ਕੇ ਆਪਦੀ। ਗਿਆ ਹੋਇਆ, ਹੁਣ ਜਦੋਂ ਉਹਨਾਂ ਦੀ ਚੜ੍ਹਦੀ ਹੈ ਬਰਾਤ ਚੜ੍ਹ ਗਈ, ਉਹ ਸਹੁਰੇ ਘਰ ਪਿੰਡ 'ਚ ਜਾ ਵੜੇ, ਤਾਂ ਉੱਥੋਂ ਰਾਜਾ ਕਹਿਣ ਲੱਗਿਆ ਵੀ ਭਾਈ, ਇੱਥੋਂ ਦੀ ਨਹੀਂ ਮੁੰਡਾ ਲੰਘਾਉਣਾ, ਆਹ ਡਾਹਣੇ ਤੋਂ ਬਚਾ ਕੇ ਉਹ ਪਰਾਂ ਦੀ ਲੰਘਾਉਣਾ ਮੁੰਡਾ। ਜਦੋਂ ਭਾਈ ਉਹ ਮੁੰਡਾ ਉੱਥੋਂ ਉਹਦੀ ਸੇਧ 'ਚ ਗਿਆ ਤਾਂ ਡਾਹਣਾ ਡਿੱਗ ਪਿਆ ਟੁੱਟ ਕੇ। ਰਾਜਾ ਕਹਿਣ ਲੱਗਿਆ ਵੀ ਗੱਲ ਤਾਂ ਸੱਚੀ ਹੈ ਇਹ। ਚਲੋ ਉੱਥੋਂ ਬਚ ਗਿਆ। ਗਾਹਾਂ ਜਾ ਕੇ ਜਦੋਂ ਆਨੰਦ ਫੇਰੇ ਲੈਣ ਲੱਗੇ ਅੰਦਰ, ਰਾਜਾ ਉਹਨਾਂ ਨੂੰ ਕਹਿੰਦਾ, ਧੀ ਵਾਲਿਆਂ ਨੂੰ, ਵੀ ਫੇਰੇ ਬਾਹਰ ਕਰਾਂਗੇ, ਛੱਤ ਦੇ ਹੇਠਾਂ ਨਹੀਂ ਕਰਦੇ। ਉਹ ਕਹਿਣ ਲੱਗੇ ਵੀ ਜਿੱਥੇ ਕਰਨੇ ਨੇ ਭਾਈ ਕਰ ਲਓ, ਕੋਈ ਨਾ। ਬਾਹਰ ਕਰੇ ਫੇਰੇ, ਇੰਨੇ ਛੱਤ ਡਿੱਗ ਪਈ ਭਾਈ ਉਹਨਾਂ ਦੀ। ਫਿਰ ਰਾਜਾ ਸੋਚਦਾ ਵੀ ਇਹ ਵੀ ਹੋ ਗਈ ਭਾਖਿਆ ਪੂਰੀ, ਵੀ ਹੁਣ ਸ਼ੇਰ ਰਹਿ ਗਿਆ, ਇਹਨੂੰ ਸ਼ੇਰ ਤੋਂ ਬਚਾਈਏ। ਹੁਣ ਭਾਈ ਉਹ ਵਿਆਹੀ ਲਈ ਆਉਂਦੇ ਨੇ ਰਥ ਦੇ ਵਿੱਚ, ਤਾਂ ਰਾਜੇ ਨੇ 100-150 ਸਿਪਾਹੀ ਲੈ ਕੇ ਗਿਆ ਸੀ ਨਾਲ। ਉਹਨੇ ਚਾਰੇ ਪਾਸੇ ਰਥ ਦੇ ਬੰਦੂਕਾਂ ਦੇ ਕੇ ਸਿਪਾਹੀ ਲਾਏ ਹੋਏ, ਤਾਂ ਵਿਚਾਲੇ ਰਥ ਆਉਂਦਾ ਤੁਰਿਆ। ਕਹਿੰਦਾ, ਲੈ ਹੁਣ ਸ਼ੇਰ ਵੜ ਕੇ ਦਿਖਾਵੇ, ਕਿੱਥੋਂ ਦੀ ਵੜੂਗਾ, ਚਾਰੇ ਪਾਸੇ ਬੰਦੂਕਾਂ ਲਈ ਖੜ੍ਹੇ ਨੇ। ਉਹ ਅੱਗੇ ਵੀ ਤਾਂ ਪੁਰਾਣਾ ਵੀ ਇਹ ਰਿਵਾਜ ਸੀ, ਅੱਜ ਕੱਲ੍ਹ ਵੀ ਰਿਵਾਜ ਹੈ, ਜਦੋਂ ਧੀ ਨੂੰ ਤੋਰਦੇ ਨੇ ਨਾ ਡੋਲੇ ਨੂੰ, ਤਾਂ ਇੱਕ ਝੱਕਰੇ ਦੇ ਵਿੱਚ ਮਿੱਟੀ ਦਾ ਹੁੰਦਾ, ਘੜੇ ਤੋਂ ਛੋਟਾ, ਉਹਦੇ 'ਚ ਲੱਡੂ ਪਾ ਕੇ ਭਰ ਕੇ ਉਹਨੂੰ ਲੱਡੂਆਂ ਦਾ ਉੱਤੋਂ ਉਹਨੂੰ ਆਟੇ ਨਾਲ ਚੱਪਣ ਲਾ ਧਰ ਕੇ ਆਟੇ ਨਾਲ ਬੰਦ ਕਰ ਦਿੰਦੇ ਨੇ। ਇਹ ਅੱਜ ਕੱਲ੍ਹ ਵੀ ਚੱਲਦਾ ਆ ਰਿਹਾ ਰਿਵਾਜ, ਬੜਾ ਪੁਰਾਣਾ ਹੈ। ਫਿਰ ਗਾਹਾਂ ਉਹ ਲੱਡੂਆਂ ਨੂੰ ਘਰ ਵਾਲੇ ਗਾਹਾਂ ਕੱਢ ਕੇ ਉਹ 'ਚ ਹੋਰ ਰਲਾ ਕੇ ਕੋਲੋਂ ਫਿਰ ਆਪਦੇ ਸ਼ਰੀਕੇ ਕਬੀਲੇ 'ਚ ਵੰਡਦੇ ਨੇ। ਫਿਰ ਉਹਨੂੰ ਪੱਲੇ ਦੇ ਲੱਡੂ ਕਹਿੰਦੇ ਨੇ ਵੀ ਇਹ ਪੱਲੇ ਦੇ ਲੱਡੂ ਨੇ। ਤਾਂ ਭਾਈ ਜਿਹੜੀ ਨੈਣ ਤੇ ਨਾਈ ਸੀ ਨਾਲ ਰਥ 'ਚ ਬੈਠੇ ਤੇ ਉਹ ਵੀ, ਉਹ ਨੈਣ ਬੈਠੀ ਬੈਠੀ ਵਿਹਲੀ ਹੁਣ, ਉਹਨੇ ਆਟਾ ਥੋੜ੍ਹਾ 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 ਲਾਹ ਲਿਆ ਨਾਲੋਂ, ਝੱਕਰੇ ਦਿਓਂ ਲਾਹ ਕੇ ਉਹਦਾ ਸ਼ੇਰ ਬਣਾ ਲਿਆ। ਬਣਾ ਕੇ ਉਹਨੂੰ ਘਰ ਵਾਲੇ ਨੂੰ ਕਹਿਣ ਲੱਗੀ, ਲੈ ਦੇਖ, ਕਹਿੰਦੀ, ਕਿੰਨਾ ਸੋਹਣਾ ਸ਼ੇਰ ਬਣਾਤਾ ਮੈਂ।
ਹੈ ਮੇਰੀ ਤਾਕਤ?" ਕਹਿੰਦੀ, "ਜੇ ਤੇਰੇ 'ਚ ਤਾਕਤ ਹੈ, ਇਹ 'ਚ ਜਾਨ ਪਾ ਕੇ ਦਿਖਾ।" ਉਹ ਕਹਿੰਦਾ, "ਚੁੱਪ ਕਰਕੇ ਬੈਠੀ ਰਹਿ।" ਕਹਿੰਦਾ, "ਤੈਂ ਜਾਨ ਤੋਂ ਪਾ ਕੇ ਇਹ 'ਚ ਕੀ ਲੈਣਾ ਹੈ? ਜੇ ਸੱਚੀ ਮੁੱਚੀ ਜੇ ਪੈ ਗਈ ਨਾ ਜਾਨ, ਪਹਿਲਾਂ ਤੈਨੂੰ ਇਹ ਖਾਊਗਾ।" ਕਹਿੰਦੀ, "ਆਟੇ ਦਾ ਤਾਂ ਸ਼ੇਰ ਹੈ," ਕਹਿੰਦੀ, "ਇਹ 'ਚ ਕਿੱਥੋਂ ਜਾਨ ਪਊ? ਜੇ," ਕਹਿੰਦੀ, "ਤੇਰੇ 'ਚ ਕਰਾਮਾਤ ਆ, ਫਿਰ ਪਾ ਕੇ ਦਿਖਾ ਦੇ।" ਭਾਈ, ਉਹੀ ਕਾਲ ਫਿਰ ਉਹ 'ਚ ਤਾਂ ਭਾਈ ਹੌਲੀ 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 ਉਹ ਤਾਂ ਲੱਗ ਗਿਆ ਆਪਦਾ ਅਸਲੀ ਰੂਪ 'ਚ ਆਉਣ ਸ਼ੇਰ ਤਾਂ। ਉਹ ਤਾਂ ਸੱਚੀ ਸ਼ੇਰ ਬਣ ਗਿਆ। ਬਣ ਕੇ ਉਹਨੇ ਤਾਂ ਮੁੰਡੇ ਦੀ ਗਰਦਨ ਮਰੋੜਤੀ ਵਿਆਹ ਵਾਲੇ ਦੀ। ਤਾਂ ਹੁਣ ਸਾਰੇ ਰੌਲਾ ਪੈ ਗਿਆ ਵੀ ਰਥ ਦੇ ਵਿੱਚ ਤਾਂ ਸ਼ੇਰ ਹੈ। ਰਾਜਾ ਸੋਚਦਾ ਵੀ ਇਹ ਸ਼ੇਰ ਕਿੱਥੋਂ ਦੀ ਆ ਗਿਆ, ਇੰਨੇ ਤਾਂ ਪਹਿਰੇ ਨੇ। ਚਲੋ, ਲੱਗ ਗਿਆ ਪਤਾ ਵੀ ਕਿਵੇਂ ਆ ਗਿਆ, ਹੋ ਗਈ। ਜਾ ਕੇ ਘਰੇ ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਇਹਦਾ ਸੰਸਕਾਰ ਨਾ ਕਰਿਓ, ਇਹਨੂੰ ਐਈਂ ਫਰੀਜ਼ਰ 'ਚ ਲਾ ਕੇ ਰੱਖ ਦਿਓ, ਜਿਹਦੇ 'ਚ ਮੁਰਦੇ ਰੱਖਦੇ ਹੁੰਦੇ ਨੇ। ਤੇ ਉਹ ਕਹਿਣ ਲੱਗੇ, ਕਹਿੰਦਾ, "ਜਿੰਨਾ ਚਿਰ ਮੈਂ ਮੁੜ ਕੇ ਨਹੀਂ ਆਉਂਦਾ, ਸੰਸਕਾਰ ਨਾ ਕਿਤੇ ਕਰ ਦਿਓ ਇਹਦਾ।" ਉਹ ਕਹਿੰਦੇ, "ਠੀਕ ਹੈ।" ਪਹਿਰੇਦਾਰਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਜਾਓ, ਵਜ਼ੀਰ ਨੂੰ ਕਹਿੰਦਾ ਵੀ ਤੁਸੀਂ ਰਾਜ ਭਾਗ ਸਾਂਭੋ, ਵੀ ਮੈਂ ਤਾਂ ਹੁਣ ਟਾਈਮ ਨਾਲ ਹੀ ਆਊਂਗਾ ਹੌਲੀ ਹੌਲੀ। ਤਾਂ ਉੱਥੋਂ ਭਾਈ ਜਾ ਵੜਿਆ, ਉਹ ਸ਼ਹਿਰ ਦੇ ਅੰਦਰ ਜਾਂਦਾ ਹੈ। ਉਹਨੇ ਸੋਚਿਆ ਵੀ ਮੈਂ ਕਿਸੇ ਦੇ ਘਰੇ ਲੱਸੀ ਪੀ ਲਾਂ। ਅੱਗੇ ਲੱਸੀਆਂ ਆਮ ਹੁੰਦੀਆਂ, ਤੁਰੇ ਜਾਂਦੇ ਨੇ ਲੋਕ, ਪਿਆ ਦਿੰਦੇ ਹੁੰਦੇ ਸੀ। ਕਹਿੰਦਾ, "ਮਾਤਾ, ਮੈਨੂੰ ਲੱਸੀ ਪਿਆ ਦੇ।" ਉਹ ਬੁੜੀ ਨਾਲੇ ਤਾਂ ਰੋ ਰਹੀ ਹੈ, ਕੀਰਨੇ ਪਾ ਰਹੀ ਹੈ, ਨਾਲੇ ਬੁੜੀ ਗੀਤ ਗਾ ਰਹੀ ਹੈ। ਉਹ ਕਹਿੰਦਾ, "ਮਾਤਾ, ਲੱਸੀ ਤਾਂ ਲੱਸੀ," ਕਹਿੰਦਾ, "ਨਾਲੇ ਤੂੰ ਰੋ ਰਹੀ ਹੈ, ਕੀਰਨੇ ਪਾਉਂਦੀ ਹੈ, ਨਾਲੇ ਗੀਤ ਗਾਉਂਦੀ ਹੈ ਵਿਆਹ ਵਾਲੇ, ਘੋੜੀਆਂ ਗਾਉਂਦੀ ਹੈ।" ਉਹ ਕਹਿੰਦੀ, "ਪੁੱਤ, ਕੀ ਦੱਸਾਂ, ਇੱਕੋ ਹੀ ਮੇਰਾ ਪੁੱਤ ਹੈ," ਕਹਿੰਦੀ, "ਤੜਕੇ ਨੂੰ ਉਹਦੀ ਜੰਨ ਚੜ੍ਹਨੀ ਹੈ, ਗੀਤ ਤਾਂ ਮੈਂ ਤਾਂ ਗਾਉਂਦੀ ਹਾਂ, ਪਰ ਰਾਤ ਨੂੰ ਅੱਜ ਉਹਨੂੰ ਦਿਓ ਖਾਊਗਾ, ਉਹਦੀ ਵਾਰੀ ਹੈ," ਕਹਿੰਦੀ, "ਵਾਰੀ ਬੰਨ੍ਹੀ ਹੋਈ ਹੈ, ਵੀ ਰੋ ਕੀਰਨੇ ਮੈਂ ਤਾਂ ਪਾ ਰਹੀ ਹਾਂ।" ਉਹ ਕਹਿਣ ਲੱਗਿਆ, "ਮਾਤਾ, ਤੂੰ ਰੋ ਨਾ, ਤੂੰ ਘੋੜੀਆਂ ਹੀ ਗਾ, ਤੇਰੇ ਪੁੱਤ ਦੀ ਥਾਂ ਮੈਂ ਬੈਠੂੰਗਾ, ਵੀ ਮੈਨੂੰ ਹਿਸਾਬ ਕਿਤਾਬ ਦੱਸ ਦਿਓ ਕਿਵੇਂ ਆਉਂਦਾ, ਕਿੱਥੇ ਆਉਂਦਾ।" ਉਹ ਕਹਿੰਦੀ, "ਉੱਥੇ ਆਊਗਾ ਵੀ ਉਹ ਖੁੰਡ ਜਿਹਾ ਪਿਆ, ਉਹਦੇ ਨਾਲ ਬੱਕਰਾ ਬੰਨ੍ਹ ਦੇਈਦਾ, ਵੀ ਉੱਥੇ ਆਊਗਾ।" ਭਾਈ ਉਹ ਤਾਂ ਕਿਰਪਾਨ ਲੈ ਕੇ ਬਹਿ ਗਿਆ ਉੱਥੇ। ਬੈਠਿਆ ਤਾਂ ਖੁੰਡ ਦੇ ਉੱਤੇ ਪਾ ਤਾ ਕੱਪੜਾ। ਆਇਆ ਦਿਓ, ਉਹਨੇ ਦੇਖਿਆ ਵੀ ਅੱਜ ਤਾਂ ਮੇਰਾ ਕੋਈ ਇੱਥੇ ਖਾਣ ਪੀਣ ਦਾ ਵੀ ਨਹੀਂ ਦੀਂਹਦਾ, ਕੋਈ ਬੱਕਰਾ ਵੀ ਨਹੀਂ ਦੀਂਹਦਾ, ਵੀ ਚੱਲ ਇਹਨੂੰ ਸ਼ਿਕਾਰ ਬਣਾਵਾਂ। ਉਹਨੇ ਮਾਰ ਭਰਿਆ ਬੁਰਕ ਜਦੋਂ ਕੱਪੜੇ ਤੇ, ਉਹਨੂੰ ਐਂ ਤੀ ਵੀ ਬੰਦਾ ਬੈਠਾ।
ਭਾਈ ਉਹਨੇ ਜਾ ਕੇ ਰਾਜੇ ਨੇ ਇੱਕ ਤਾਂ ਉਹਦਾ ਕੰਨ ਵੱਢ ਲਿਆ, ਇੱਕ ਉਹਦੀ ਪੂੰਛ ਵੱਢ ਲਈ। ਵੱਢ ਕੇ ਉਹਦੀ ਗਰਦਨ ਮਰੋੜਤੀ। ਚਲੋ, ਮਰ ਗਿਆ। ਜੇਬ 'ਚ ਪਾ ਲਏ ਕੰਨ ਤੇ ਪੂੰਛ। ਭਾਈ ਪਿੰਡ 'ਚ ਤੜਕੇ ਨੂੰ ਰੌਲਾ ਪੈ ਗਿਆ ਵੀ ਇਹ ਤਾਂ ਕਿਸੇ ਨੇ ਦਿਓ ਮਾਰਤਾ, ਦਿਓ ਮਾਰਤਾ। ਕਹਿਣ ਲੱਗੇ ਵੀ ਕਿਹਦੀ ਵਾਰੀ ਸੀ ਰਾਤ? ਵੀ ਫਲਾਣੀ ਬੁੜੀ ਦੇ ਮੁੰਡੇ ਦੀ ਸੀ। ਉਹਦੇ ਕੋਲੇ ਗਏ, ਉਹ ਕਹਿੰਦੀ ਵੀ ਮਾਰਿਆ ਤਾਂ ਹੈ, ਵੀ ਕੋਈ ਸਾਡੇ ਬਾਹਰੋਂ ਆਇਆ ਹੋਇਆ ਤੀ, ਉਹਨੇ ਮਾਰਿਆ, ਵੀ ਮੇਰੇ ਮੁੰਡੇ ਨੇ ਨਹੀਂ ਮਾਰਿਆ। ਤਾਂ ਭਾਈ ਕਿਸੇ ਨੂੰ ਹੋਰ ਫੜ ਲਿਆ। ਉਹਨੂੰ ਕਹਿਣ ਲੱਗਿਆ ਰਾਜਾ, ਕਹਿੰਦਾ ਵੀ ਅਸੀਂ ਇਨਾਮ ਦੇਵਾਂਗੇ ਜਿਹਨੇ ਮਾਰਿਆ। ਭਾਈ ਕਿਸੇ ਨੂੰ ਹੋਰ ਹੀ ਫੜ ਲਿਆਏ। ਉਹ ਬਥੇਰਾ ਕਹੇ ਵੀ ਮੈਂ ਨਹੀਂ ਮਾਰਿਆ। ਉਹ ਕਹਿੰਦਾ ਚੱਲ ਨਹੀਂ ਹਟਦੇ, ਮੈਨੂੰ ਕੀ ਹੈ ਇਨਾਮ ਦੇਣਾ, ਕਹਿੰਦਾ ਦੇਈ ਜਾਓ, ਮੈਂ ਤਾਂ ਇਨਾਮ ਲੈ ਲੂੰਗਾ। ਤਾਂ ਇੰਨੇ ਨੂੰ ਆ ਕੇ ਇੱਕ ਕਹਿਣ ਲੱਗਿਆ ਵੀ ਮਹਾਰਾਜ, ਉਹਦੇ ਤਾਂ ਨਾ ਕੰਨ ਹੈ ਨਾ ਪੂੰਛ ਹੈ, ਜਿਹਨੇ ਮਾਰਿਆ ਉਹ ਕੰਨ ਤੇ ਪੂੰਛ ਉਹਦੇ ਕੋਲ ਨੇ ਫਿਰ। ਤਾਂ ਇੰਨੇ ਭਾਈ ਰਾਜੇ ਨੂੰ ਫੜ ਲਿਆਏ ਵੀ ਇਹ ਓਪਰਾ ਬੰਦਾ ਹੈ। ਰਾਜਾ ਆ ਕੇ ਕਹਿਣ ਲੱਗਿਆ ਵੀ ਮਹਾਰਾਜ, ਮੈਂ ਬਾਦਸ਼ਾਹ ਫਲਾਨੇ ਦੇਸ਼ ਦਾ, ਰਾਜ ਦਾ, ਵੀ ਉਹ ਤਾਂ ਮੈਂ ਮਾਰਿਆ, ਮੂਹਰੇ ਧਰਤੀ ਪੂੰਛ ਤੇ ਕੰਨ ਕੱਢ ਕੇ। ਉਹ ਰਾਜਾ ਕਹਿਣ ਲੱਗਿਆ ਵੀ ਨੌਜਵਾਨਾ, ਫਿਰ ਤੈਨੂੰ ਮੈਂ ਮੇਰੀ ਧੀ ਦਾ ਡੋਲਾ ਦਿੰਨਾ। ਉਹ ਕਹਿੰਦਾ ਵੀ ਡੋਲਾ ਤਾਂ ਮੈਂ ਲੈ ਜੂੰ, ਰੱਖੋ ਹਲੇ ਕੁੜੀ ਨੂੰ ਘਰੇ ਆਪਦੀ ਨੂੰ, ਮੈਂ ਹਲੇ ਹੋਰ ਕੰਮ ਕਰਨਾ ਹੈ, ਉਹ ਕਰ ਆਵਾਂ। ਭਾਈ ਹੁਣ ਉਹ ਜਾਂਦਾ ਭਾਲਦਾ ਵੀ ਇਹਦੀ, ਕਹਿਣ ਲੱਗੇ ਵੀ ਇਹਦੀ ਦਿਓ ਦੀ ਮਾਂ ਬਹੁਤ ਰੋਂਦੀ ਫਿਰਦੀ ਐ ਇਹਨੂੰ ਭਾਲਦੀ। ਉਹ ਕਹਿੰਦਾ ਮੈਨੂੰ ਮਿਲਿਆਓ। ਤਾਂ ਉਹ ਜਾਂਦਾ ਹੈ ਉਸੇ ਰਸਤੇ, ਤਾਂ ਭਾਈ ਉਹਨੂੰ ਮਿਲ ਗਈ। ਉਹਨੂੰ ਕਹਿਣ ਲੱਗੀ ਵੀ, ਉਹਨੂੰ ਕਹਿੰਦਾ ਵੀ ਤੂੰ ਹੈ ਉਹਦੀ ਮਾਂ? ਕਹਿੰਦੀ ਹਾਂ। ਕਹਿੰਦਾ ਮੈਂ ਮਾਰਿਆ ਤੇਰਾ ਮੁੰਡਾ। ਉਹ ਭਾਈ ਉਹਨੂੰ ਲੱਗੀ ਮੰਦਾ ਚੰਗਾ ਬੋਲਣ। ਉਹ ਕਹਿੰਦਾ ਵੀ ਤੂੰ ਟਿਕ ਮਾੜੀ ਜਿਹੀ, ਵੀ ਜੇ ਮੈਂ ਇਹਨੂੰ ਮਾਰਤਾ ਤੀ, ਮੈਂ ਉਹਨੂੰ ਖਬਰ ਕਿਸੇ ਖੂਹ ਖਾਤੇ ਵੀ ਸਿੱਟ ਸਕਦਾ ਤੀ, ਪਰ ਮੈਂ ਉਹਨੂੰ ਸਿੱਟਿਆ ਨਹੀਂ, ਪਿਆ ਉਹ। ਤਾਂ ਕਹਿੰਦਾ ਮੇਰੇ ਨਾਲ ਇੱਕ ਵਾਅਦਾ ਕਰ ਵੀ ਜਿਹੜਾ ਉਹ ਅੰਮ੍ਰਿਤ ਜਲ ਹੈ, ਮੈਨੂੰ ਉਹ ਚਾਹੀਦਾ ਵੀ ਤੇਰੇ ਕੋਲ ਕਹਿੰਦੇ ਨੇ ਉਹ। ਉਹ ਕਹਿੰਦੀ ਮੇਰੇ ਕੋਲ ਨਹੀਂ, ਵੀ ਮੇਰੀ ਭੈਣ ਕੋਲ ਆ, ਉਹ ਤਾਂ ਮੈਂ ਦੇ ਦੂੰ, ਕਹਿੰਦੀ ਜਿੰਨਾ ਮਰਜ਼ੀ। ਕਹਿੰਦਾ ਫਿਰ ਉਹ ਦੇ ਪਹਿਲਾਂ, ਫੇਰ ਤੈਨੂੰ ਤੇਰਾ ਮੁੰਡਾ ਦੇਊਂ।
ਭਾਈ ਆਈ, ਆ ਕੇ ਨਾਲੇ ਤਾਂ ਉਹਨੇ ਆਪਦੇ ਮੁੰਡੇ 'ਤੇ ਛਿੱਟਾ ਦੇਤਾ, ਉਹ ਤਾਂ ਉੱਠ ਕੇ ਬਹਿ ਗਿਆ। ਉਹ ਲੱਗਿਆ ਰਾਜੇ ਕੰਨੀ ਨੂੰ ਜਾਣ, ਉਹਨੂੰ ਕਹਿੰਦੀ ਹਟ ਕੇ ਖੜ੍ਹ ਜਾ। ਕਹਿੰਦੀ ਇਹਨੇ ਜੇ ਤੈਨੂੰ ਮਾਰਿਆ ਤਾਂ ਇਹਨੂੰ, ਕਹਿੰਦੀ ਤੈਨੂੰ ਕਿਸੇ ਖੂਹ ਖਾਤੇ ਵੀ ਸਿੱਟ ਆਉਂਦਾ ਇਹ। ਕਹਿੰਦੀ ਹੁਣ ਮੇਰੇ ਨਾਲ ਵਾਅਦਾ ਕਰਿਆ ਇਹਨੇ ਵੀ ਮੈਂ ਇਹਨੂੰ ਆਹ ਦੇਣਾ ਹੈ ਅੰਮ੍ਰਿਤ ਜਲ, ਵੀ ਤੈਂ ਇਹਨੂੰ ਕੁਛ ਨਹੀਂ ਕਹਿਣਾ ਕਿਸੇ ਨੂੰ ਵੀ। ਉਹ ਕਹਿੰਦਾ ਠੀਕ ਹੈ। ਭਾਈ ਉਹ ਲੈ ਕੇ ਉੱਥੋਂ ਰਾਜੇ ਕੋਲੇ ਆ ਗਿਆ। ਆ ਕੇ ਉਹਨੂੰ ਕਹਿਣ ਲੱਗਿਆ ਵੀ ਲਿਆਓ, ਦਿਓ ਡੋਲਾ। ਅਤੇ ਉਹ ਕਹਿੰਦਾ ਵੀ ਆਹ ਸਮਾਨ, ਉਹ ਕਹਿੰਦਾ ਸਮਾਨ ਸਮੂਨ ਮੈਂ ਕੁਛ ਨਹੀਂ ਲਿਜਾਣਾ, ਵੀ ਬਸ ਮੈਨੂੰ ਤੁਸੀਂ ਕੁੜੀ ਘੋੜੇ 'ਤੇ ਬਿਠਾਓ ਮੇਰੇ 'ਤੇ, ਮੈਨੂੰ ਘੋੜਾ ਦੇ ਦਿਓ। ਘੋੜਾ ਲੈ ਕੇ ਭਾਈ ਉਹ ਪੰਡਤਾਂ ਦੇ ਘਰੇ ਵਗ ਗਿਆ। ਜਾ ਕੇ ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਸੰਸਕਾਰ ਤਾਂ ਨਹੀਂ ਮੁੰਡੇ ਦਾ ਕਰਿਆ? ਉਹ ਕਹਿੰਦੇ ਵੀ ਨਾ, ਅਸੀਂ ਤਾਂ ਵੀ ਤੇਰੀ ਉਡੀਕ ਕਰ ਰਹੇ ਹਾਂ ਵੀ ਸਮਾਂ ਤੂੰ ਆਇਆ ਨਹੀਂ, ਤੈਨੂੰ ਤਾਂ ਟਾਈਮ ਬਹੁਤ ਲੱਗ ਗਿਆ। ਉਹ ਕਹਿੰਦਾ ਲਿਆਓ ਚੱਕ ਕੇ। ਜਦੋਂ ਧਰਿਆ ਭਾਈ ਲਿਆ ਕੇ ਮੂਹਰੇ ਮੁੰਡਾ ਫਰੀਜ਼ਰ 'ਚੋਂ ਕੱਢ ਕੇ, ਤਾਂ ਕਹਿਣ ਲੱਗਿਆ ਵੀ ਇਹਦਾ ਆਹ ਸਾਰੇ ਜਲ ਦਾ ਛਿੱਟਾ ਦੇ ਦਿਓ ਇਹਦੇ ਉੱਤੇ। ਛਿੱਟਾ ਦਿੱਤਾ ਭਾਈ, ਉਹ ਤਾਂ ਰਾਮ ਰਾਮ ਕਰਦਾ ਮੁੰਡਾ ਪੰਡਤਾਂ ਦਾ ਉੱਠ ਕੇ ਬਹਿ ਗਿਆ। ਉੱਠ ਕੇ ਬੈਠਿਆ ਤਾਂ ਘਰਦਿਆਂ ਨੂੰ ਚਾਅ ਚੜ੍ਹਨਾ ਹੀ ਤੀ, ਵਿਆਹੁਲੀ ਕੁੜੀ ਤੀ ਨਵੀਂ ਵਿਚਾਰੀ ਦਾ ਵਿਆਹ ਹੋਇਆ। ਤਾਂ ਸਾਰੇ ਖੁਸ਼ ਹੋ ਗਏ ਵੀ ਰਾਜਾ, ਉਹ ਕਹਿਣ ਲੱਗੇ ਵੀ ਸਾਨੂੰ ਤਾਂ ਹੋਰ ਗੱਲ ਤੀ ਵੀ ਚਿੱਠੀ ਦਿੱਤੀ ਹੈ ਵੀ ਅਸੀਂ ਗਰੀਬ ਹਾਂ, ਖਾਨੀ ਕੋਈ ਮਦਦ ਕਰੋਗੇ, ਵੀ ਸਾਨੂੰ ਨਹੀਂ ਪਤਾ ਤੁਸੀਂ ਤਾਂ ਐਡੀ ਵੱਡੀ ਮਦਦ ਕਰੋਗੇ ਸਾਡੀ, ਮੁੰਡੇ ਨੂੰ ਜਿਉਂਦਾ ਕਰੋਗੇ। ਚਲੋ ਜੀ, ਉਹ ਆਪਦੇ ਘਰੇ ਰਾਜੀ ਨੇ, ਰਾਜਾ ਆਪਦੇ ਘਰੇ ਵਗ ਗਿਆ। ਧੰਨਵਾਦ ਜੀ।